ਮੈਂ ਡ੍ਰੀਮ ਇਲੈਵਨ ਖੇਡਦਾ ਜੀ, ਮੈਂ ਇੱਦਾਂ ਹੀ ਟੀਮ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ, ਫਿਰ ਚੱਲ ਨੌਲੇਜ ਸੀ ਵੈਸੇ।
ਕ੍ਰਿਕਟ ਦੀ ਨੌਲੇਜ ਸੀ ਤੁਹਾਨੂੰ? ਕਿਹੜੀ ਕਿਆ ਡ੍ਰੀਮ ਨਾਲ ਕਿਆ ਖੇਲਣਾ?
ਹਾਂਜੀ। ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ, ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੀ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ। ਮੇਰਾ ਗੁਰੂ ਰਾਣਾ ਜੀ।
ਹਾਂਜੀ, ਕਿਆ ਨਾਮ ਹੈ?
ਗੁਰੂ ਰਾਣਾ ਜੀ।
ਗੌਰਵ ਰਾਣਾ ਜੀ, ਤੁਸੀਂ ਡ੍ਰੀਮ 11 ਕਦੋਂ ਤੋਂ ਸ਼ੁਰੂ ਕੀਤੀ ਖੇਲਣੀ? ਸਾਰਾ ਬੋਲੇ, ਕਿੱਦਾਂ ਜਿੱਤੇ, ਕਿਆ ਹੋਇਆ, ਕਿਵੇਂ ਲੱਗਾ?
ਮੈਂ 10-12 ਦਿਨ ਤੇ ਖੇਡ ਰਿਹਾ ਜੀ, ਇਹ 'ਚ 100 ਰੁਪਏ ਪਾਏ ਸੀ ਅਤੇ ਕੱਲ੍ਹ ਜਿੱਤ ਗਿਆ।
ਕਿੱਦਾਂ ਲੱਗੀ ਟੀਮ?
ਟੀਮ ਕੱਲ੍ਹ ਡੈਡੀ ਨੇ 100 ਰੁਪਏ ਪਾਇਆ ਥਾ ਜੀ, ਫਿਰ ਰੈਂਕ ਮੇਰਾ ਉੱਪਰ ਉੱਪਰ ਆਉਂਦਾ ਰਿਹਾ ਜੀ, ਮੈਂ ਪਹਿਲੇ ਵਾਰ ਆ ਗਿਆ।
ਕਿੰਨੇ ਵਜੇ ਜਿੱਤੇ?
ਮੈਂ 3 ਕਰੋੜ ਜਿੱਤੇ ਜੀ।
ਰਾਤ ਸੋ ਗਿਆ ਸੀ?
ਹਾਂਜੀ ਹਾਂਜੀ, 3 ਵਜੇ ਸੋ ਗਿਆ।
ਜਿੱਤਣ ਤੋਂ ਬਾਅਦ ਨੀਂਦ ਆਈ?
ਹਾਂਜੀ। ਨਹੀਂ ਨਹੀਂ, ਹੈ ਨਹੀਂ ਜੀ।
ਕਿੱਦਾਂ ਦਾ ਫੀਲ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਕਦੀ ਘਰਦਿਆਂ ਨੇ ਰੋਕਿਆ ਨਹੀਂ ਕੋਈ?
ਫੋਨ ਹੈ ਹੀ ਨਹੀਂ ਜੀ, ਹੈ ਹੀ ਘਰਦਿਆਂ ਦਾ, ਮੈਂ ਹੀ ਖੇਲਿਆ ਜੀ।
ਅੱਛਾ, ਤਾਂ ਫਿਰ ਦੇ ਦੇ ਖੇਲਣ ਨੂੰ?
ਹਾਂਜੀ। ਖੇਲਣਾ ਥੋੜ੍ਹੇ ਹੁੰਦੇ ਜੀ, ਉਹ ਤਾਂ ਮਤਲਬ ਕਿ ਇੱਕ ਵਾਰ ਹੀ ਲਾਉਂਦਾ ਸਾਂ ਮੈਂ ਟੀਮ।
ਹਾਂ।
ਹਾਂਜੀ, 5 ਮਿੰਟ ਚਲਾ ਜਾਂਦੀ ਸੀ ਬਸ।
ਕਿੰਨੇ ਕੁ ਵਾਰ ਖੇਡਦੇ ਸੀਗੇ ਦਿਨ 'ਚ?
ਦਿਨ 'ਚ ਗੇਮ ਤਾਂ ਬਸ 10 ਮਿੰਟ ਲਾਉਂਦੇ ਜੀ।
ਹਾਂ।
ਹਾਂਜੀ।
ਤੇ ਕੱਲ੍ਹ ਕਿੱਦਾਂ ਸ਼ੌਂਕ ਆ ਗਿਆ ਵੀ ਇੱਕਦਮ ਲਾ ਲਈਏ?
ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, 10 ਕੁ ਦਿਨ ਹੋਈ, ਫਿਰ 7 ਤੇ 7:30 ਲੱਗਦੀ ਸੀ, ਫਿਰ 7:10 'ਤੇ ਲਾਈ ਮੈਂ ਬਸ, ਫਿਰ ਆ ਗਈ।
ਕਿੰਨੀ ਟੀਮ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ, ਕਿੰਨੇ ਵਜੇ ਤੱਕ ਚੱਲਦਾ ਰਿਹਾ ਮੈਚ?
ਹਾਂਜੀ। ਮੈਚ 10:30 ਵਜੇ ਤੱਕ ਚਲੀ, 11 ਵਜੇ।
ਫਿਰ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਜਿੱਤੇ?
ਮੈਂ ਦੇਖਦਾ ਰਿਹਾ ਜੀ ਮੈਚ ਜੀ।
ਹਾਂ।
ਹਾਂਜੀ।
ਤੇ ਕੋਈ ਆਇਆ ਮੈਸੇਜ ਵੀ ਆਇਆ ਸੀ ਕੋਈ?
ਮੈਸੇਜ ਨਹੀਂ ਆਇਆ ਜੀ, ਰੈਂਕ ਆ ਗਿਆ ਪਹਿਲਾਂ।
ਹਾਂ। ਅੱਛਾ,
ਹਾਂਜੀ।
ਫਿਰ ਉਸ ਤੋਂ ਬਾਅਦ ਜਦ ਪਤਾ ਲੱਗਿਆ ਵੀ ਪੇਮੈਂਟ ਜਿੱਤ ਗਏ,
ਫਿਰ ਬਸ।
ਤੇ ਕਿੱਦਾਂ ਦੀ ਖੁਸ਼ੀ ਸੀ?
ਬਸ ਖੁਸ਼ੀ ਸੀ ਜੀ।
ਹਾਂ।
ਹਾਂਜੀ।
ਘਰਦੇ ਵੀ ਖੁਸ਼?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਦੱਸਿਓ ਵੀ ਤੁਹਾਡਾ ਵੀ ਇੱਥੇ ਨੂੰ ਕਿੱਦਾਂ ਹੋਇਆ ਵੀ ਆ ਗੇਮ ਖੇਡਾਂਗੇ ਤਾਂ ਪੈਸੇ ਜਿੱਤੂਗਾ ਮੈਂ?
ਇਹ ਪਿੰਡ ਦੇ ਮੁੰਡੇ ਲਾਉਂਦੇ ਸੀ ਜੀ ਅਤੇ ਬਾਹਰ ਦੇ ਵੀ ਲਾਉਂਦੇ ਸੀ, ਫਿਰ ਸੋਚੇ ਮੈਂ ਵੀ ਲਾ ਲਾ, ਫਿਰ ਲਾ ਲਈ ਜੀ ਮੈਂ ਵੀ।
ਅੱਛਾ, ਤਾਂ
ਹਾਂਜੀ।
ਕ੍ਰਿਕਟ ਖੇਡਦਾ?
ਕ੍ਰਿਕਟ, ਹਾਂਜੀ ਹਾਂਜੀ।
ਜੇ ਤੁਹਾਨੂੰ ਨੌਲੇਜ ਸੀਗੀ ਤਾਂ ਹੀ।
ਹਾਂਜੀ ਹਾਂਜੀ।
ਗੌਰਵ ਰਾਣਾ, ਕੀ ਖੇਲਦਾ ਸੀਗਾ ਤੂੰ? ਕਿਵੇਂ ਤੈਨੂੰ ਪਤਾ ਲੱਗਿਆ ਵੀ ਖੇਲਣਾ ਚਾਹੀਦਾ? ਸਿੱਖਿਆ ਕਿੱਦਾਂ?
ਮੈਂ ਡ੍ਰੀਮ ਇਲੈਵਨ ਖੇਡਦਾ ਜੀ, ਮੈਂ ਇੱਦਾਂ ਹੀ ਟੀਮ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ, ਫਿਰ ਚੱਲ ਨੌਲੇਜ ਸੀ ਵੈਸੇ।
ਕ੍ਰਿਕਟ ਦੀ ਨੌਲੇਜ ਸੀ ਤੁਹਾਨੂੰ? ਕਿਹੜੀ ਕਿਆ ਡ੍ਰੀਮ ਨਾਲ ਕਿਆ ਖੇਲਣਾ?
ਹਾਂਜੀ। ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ, ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੀ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ।
ਅੱਛਾ, 10 ਵਜੇ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਕਿੰਨੇ ਪੈਸੇ ਜਿੱਤੇ?
ਹਾਂਜੀ। ਹੁਣ 3 ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ 2 'ਚ ਹੋਇਆ ਜੀ। ਹਾਂ, ਬਸ ਵਧੀਆ।
ਕਿੱਦਾਂ ਲੱਗ ਰਿਹਾ? ਛੋਟੀ ਉਮਰ 'ਚ
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ।
ਮੇਰਾ ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਕਿਵੇਂ ਦਾ ਲੱਗਿਆ ਵੀ ਬੱਚੇ ਨੇ ਡ੍ਰੀਮ 11 ਖੇਡ ਕੇ ਕਾਫੀ ਪੈਸੇ ਜਿੱਤੇ ਆ? ਤੁਸੀਂ ਸੋਚਦੇ ਸੀ ਇੱਦਾਂ ਦਾ ਅਚੰਭਾ ਹੋ ਸਕਦਾ ਹੈ ਕਿ ਗੇਮ ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ ਮੈਂ ਸੋਚ ਨਹੀਂ ਸਕਦਾ ਕਦੇ ਵੀ ਕਿ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਇਹ ਹੋਇਆ ਤਾਂ ਹੋਇਆ ਕਿਆ ਜੀ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਜੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ, ਇਹ ਪਲੱਸ 2 ਕਰਦਾ ਜੀ।
ਕਿਹੜੀ ਕਲਾਸ ਪੜ੍ਹਦਾ? ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਲੱਗੀਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ 3 ਕਰੋੜ ਵਿਨਿੰਗ ਕੀਤਾ ਹੈ।
ਕਿਉਂਕਿ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ, ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ, ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਤਾਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ ਦੇ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਦੇ ਆਪਣੇ, ਅਤੇ ਆਈ ਚਲਾਈ ਵਧੀਆ ਚੱਲੀ ਸੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਸੀ। ਹੁਣ ਤੁਸੀਂ ਕਰੋੜਪਤੀ ਹੈ,
ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।
ਮੈਂ ਡ੍ਰੀਮ 11 ਖੇਡਦਾ ਜੀ, ਮੈਂ ਇੱਦਾਂ ਹੀ ਟੀਮ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ, ਫਿਰ ਚੱਲ ਨੌਲੇਜ ਸੀ ਵੈਸੇ।
ਕ੍ਰਿਕਟ ਦੀ ਨੌਲੇਜ ਸੀ ਤੁਹਾਨੂੰ? ਕਿਹੜੀ ਕਿਆ ਡ੍ਰੀਮ 11 ਖੇਲਣਾ, ਕਿਆ ਖੇਲਣਾ,
ਹਾਂਜੀ, ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ, ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੀ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ। ਮੇਰਾ ਗੁਰਵ ਰਾਣਾ ਜੀ।
ਹਾਂਜੀ।
ਪੁੱਤਰ ਕਿਆ ਨਾਮ ਹੈ?
ਗੁਰਵ ਰਾਣਾ ਜੀ।
ਗੌਰਵ ਰਾਣਾ ਜੀ, ਤੁਸੀਂ ਡ੍ਰੀਮ 11 ਕਦੋਂ ਤੋਂ ਸ਼ੁਰੂ ਕੀਤੀ ਖੇਲਣੀ? ਸਾਰਾ ਬੋਲੇ, ਕਿੱਦਾਂ ਜਿੱਤੇ, ਕਿਆ ਹੋਇਆ, ਕਿਵੇਂ ਦਾ
ਮੈਂ 10-12 ਦਿਨ ਤੇ ਖੇਡ ਰਿਹਾ ਜੀ। ਇਹ 'ਚ 100 ਰੁਪਏ ਪਾਏ ਸੀ ਤੇ ਕੱਲ੍ਹ ਜਿੱਤ ਗਿਆ।
ਇਹ
ਕਿੱਦਾਂ ਲੱਗੀ ਟੀਮ,
ਟੀਮ ਕੱਲ੍ਹ ਡੈਡੀ ਨੇ 100 ਰੁਪਏ ਪਾਇਆ ਥਾ ਜੀ, ਫਿਰ ਰੈਂਕ ਮੇਰਾ ਉੱਪਰ ਉੱਪਰ ਆਉਂਦਾ ਰਿਹਾ ਜੀ, ਮੈਂ ਪਹਿਲੇ ਵਾਰ ਆ ਗਿਆ।
ਕਿੰਨੇ ਵਜੇ ਜਿੱਤੇ?
ਮੈਂ 3 ਕਰੋੜ ਜਿੱਤੇ ਜੀ।
ਰਾਤ ਸੋ ਗਿਆ ਸੀ?
ਹਾਂਜੀ, 3 ਵਜੇ ਸੋ ਗਿਆ।
ਜਿੱਤਣ ਤੋਂ ਬਾਅਦ ਨੀਂਦ ਆਈ?
ਹਾਂਜੀ, ਨਹੀਂ ਨਹੀਂ, ਹੈ ਨਹੀਂ ਜੀ।
ਕਿੱਦਾਂ ਦਾ ਫੀਲ ਕਰਦੇ ਹੁਣ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਕਦੀ ਘਰਦਿਆਂ ਨੇ ਰੋਕਿਆ ਨਹੀਂ ਕੋਈ?
ਫੋਨ ਹੈ ਹੀ ਨਹੀਂ ਜੀ, ਹੈ ਹੀ ਕਰਦੇ ਆਂ ਮੈਂ ਇੱਥੇ ਖੇਲਿਆ ਜੀ।
ਅੱਛਾ, ਤਾਂ ਫਿਰ ਉਹ ਦੇ ਦਿੰਦੇ ਖੇਲਣ ਨੂੰ?
ਹਾਂਜੀ, ਖੇਲਣਾ ਥੋੜ੍ਹੇ ਹੁੰਦੇ ਜੀ, ਉਹ ਤਾਂ ਮਤਲਬ ਕਿ ਇੱਕ ਵਾਰ ਹੀ ਲਾਉਂਦਾ ਸਾਂ ਮੈਂ ਟੀਮ।
ਹਾਂ।
ਹਾਂਜੀ, 5 ਮਿੰਟ ਚਲਾ ਜਾਂਦੀ ਸੀ ਬਸ।
ਕਿੰਨੇ ਕੁ ਵਾਰ ਖੇਡਦੇ ਸੀਗੇ ਦਿਨ 'ਚ?
ਦਿਨ 'ਚ ਗੇਮ ਤਾਂ ਬਸ 10 ਮਿੰਟ ਲਾਉਂਦੇ ਜੀ।
ਹਾਂ।
ਹਾਂਜੀ।
ਤੇ ਕੱਲ੍ਹ ਕਿੱਦਾਂ ਸ਼ੌਂਕ ਆ ਗਿਆ ਵੀ ਇੱਕਦਮ ਲਾ ਲਈਏ?
ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, 10 ਕੁ ਦਿਨ ਹੋਈ, ਫਿਰ 7 ਤੇ 7:30 ਲੱਗਦੀ ਸੀ, ਫਿਰ 7:10 'ਤੇ ਲਾਈ ਮੈਂ ਬਸ, ਫਿਰ ਆ ਗਈ।
ਕਿੰਨੀ ਟੀਮ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ।
ਹਾਂਜੀ।
ਕਿੰਨੇ ਵਜੇ ਤੱਕ ਚੱਲਦਾ ਰਿਹਾ ਮੈਚ?
ਮੈਚ 10:30 ਵਜੇ ਤੱਕ ਚਲੀ, 11 ਵਜੇ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਜਿੱਤੇ?
ਮੈਂ ਦੇਖਦਾ ਰਿਹਾ ਜੀ ਮੈਚ ਜੀ।
ਹਾਂ।
ਹਾਂਜੀ।
ਤੇ ਕੋਈ ਆਇਆ ਮੈਸੇਜ ਵੀ ਆਇਆ ਸੀ ਕੋਈ?
ਮੈਸੇਜ ਨਹੀਂ ਆਇਆ ਜੀ, ਰੈਂਕ ਆ ਗਿਆ ਪਹਿਲਾਂ।
ਹਾਂ। ਅੱਛਾ।
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਪੇਮੈਂਟ ਜਿੱਤ ਗਏ,
ਫਿਰ ਬਸ।
ਤੇ ਕਿੱਦਾਂ ਦੀ ਖੁਸ਼ੀ ਸੀ?
ਬਸ ਖੁਸ਼ੀ ਸੀ ਜੀ।
ਹਾਂ।
ਹਾਂਜੀ।
ਘਰਦੇ ਵੀ ਖੁਸ਼?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਦੱਸਿਓ ਵੀ ਤੁਹਾਡਾ ਵੀ ਇੱਥੇ ਨੂੰ ਕਿੱਦਾਂ ਹੋਇਆ ਵੀ ਆ ਗੇਮ ਖੇਡਾਂਗੇ ਤਾਂ ਪੈਸੇ ਜਿੱਤੂਗਾ ਮੈਂ?
ਇਹ ਪਿੰਡ ਦੇ ਮੁੰਡੇ ਲਾਉਂਦੇ ਸੀ ਜੀ ਅਤੇ ਬਾਹਰ ਦੇ ਵੀ ਲਾਉਂਦੇ ਸੀ, ਫਿਰ ਸੋਚਿਆ ਮੈਂ ਵੀ ਲਾ ਲਾ, ਫਿਰ ਲਾ ਲਈ ਜੀ ਮੈਂ ਵੀ।
ਅੱਛਾ।
ਹਾਂਜੀ।
ਤਾਂ
ਕ੍ਰਿਕਟ ਖੇਡਦਾ?
ਹਾਂਜੀ ਹਾਂਜੀ।
ਜੇ ਤੁਹਾਨੂੰ ਨੌਲੇਜ ਸੀਗੀ ਤਾਂ ਹੀ?
ਹਾਂਜੀ ਹਾਂਜੀ।
ਗੌਰਵ ਰਾਣਾ, ਕੀ ਖੇਡਦਾ ਸੀਗਾ ਤੂੰ? ਕਿਵੇਂ ਤੈਨੂੰ ਪਤਾ ਲੱਗਿਆ ਵੀ ਖੇਡਣਾ ਚਾਹੀਦਾ? ਸਿੱਖਿਆ ਕਿੱਦਾਂ?
ਮੈਂ ਡ੍ਰੀਮ ਇਲੈਵਨ ਖੇਡਦਾ ਜੀ, ਮੈਂ ਇੱਦਾਂ ਹੀ ਟੀਮਾਂ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ, ਫਿਰ ਚੱਲ।
ਕ੍ਰਿਕਟ ਦੀ ਨੌਲੇਜ ਸੀ ਤੈਨੂੰ?
ਨੌਲੇਜ ਸੀ ਵੈਸੇ।
ਕਿਹੜੀ ਕਿਆ ਡ੍ਰੀਮ ਨਾਲ ਖੇਡਦਾ?
ਹਾਂਜੀ।
ਕਿਆ ਖੇਡਦਾ?
ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ, ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੀ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ।
ਅੱਛਾ, 10 ਵਜੇ ਤੋਂ ਸ਼ੁਰੂ ਕੀਤੀ ਸੀ।
ਹਾਂਜੀ।
ਤੇ ਹੁਣ ਕਿੰਨੇ ਪੈਸੇ ਜਿੱਤੇ?
ਹੁਣ 3 ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ 2 'ਚ ਹੋਇਆ ਜੀ। ਹਾਂ, ਬਸ ਵਧੀਆ।
ਕਿੱਦਾਂ ਲੱਗ ਰਿਹਾ? ਛੋਟੀ ਉਮਰ
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ।
ਮੇਰਾ ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਕਿਵੇਂ ਦਾ ਲੱਗਿਆ ਵੀ ਬੱਚੇ ਨੇ ਡ੍ਰੀਮ 11 ਖੇਡ ਕੇ ਕਾਫੀ ਪੈਸੇ ਜਿੱਤੇ ਆ? ਤੁਸੀਂ ਸੋਚਦੇ ਸੀ ਇਦਾਂ ਦਾ ਅਚੰਭਾ ਹੋ ਸਕਦਾ ਹੈ? ਕਿ ਗੇਮ ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ ਮੈਂ ਸੋਚ ਨਹੀਂ ਸਕਦਾ ਕਦੇ ਵੀ ਵੀ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਇਹ ਹੋਇਆ ਤਾਂ ਹੋਇਆ ਕਿਆ ਜੀ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਜੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਅਤੇ ਪਲੱਸ 2 ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਹੋ ਗਈਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ 3 ਕਰੋੜ ਵਿਨਿੰਗ ਕੀਤਾ ਹੈ।
ਕਿਉਂਕਿ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ, ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ, ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਤਾਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਤੇ ਆਪਣੇ ਤੇ ਆਈ ਚਲਾਈ ਵਧੀਆ ਚੱਲੀ ਸੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਜੀ। ਹੁਣ ਤੁਸੀਂ ਕਰੋੜਪਤੀ ਹੈ,
ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।